ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੇ ਕਮਿਸ਼ਨ ਪੂਰਾ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਭਗਵੰਤ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੰਕਾਰੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੱਲਬਾਤ ਦਾ ਸਮਾਂ ਨਹੀਂ ਦਿੰਦਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਵਾਜ਼ ਦੋ, ਆਵਾਜ਼ ਦੋ।
ਇਸ ਤਰ੍ਹਾਂ ਜੇ ਹਾਲਾਤ ਬਣਦੇ ਰਹੇ ਤਾਂ ਜਿਹੜੇ ਜੇ ਸਰਕਾਰਾਂ ਦੇ ਵਾਰ ਆ, ਜਿਹੇ ਜਿਹੇ ਸਰਕਾਰਾਂ ਦੇ ਕੰਮਕਾਰ ਆ, ਤਾਂ ਜਿਹੜਾ ਸਾਨੂੰ ਤਨਖਾਹਾਂ ਲੈਣ ਲਈ ਵੀ ਜਿਹੜਾ ਉਹ ਸੰਘਰਸ਼ ਕਰਨਾ ਪਿਆ। ਅਸੀਂ ਸਾਂਝਾ ਪਲੇਟਫਾਰਮ ਤਿਆਰ ਕਰਕੇ ਇੱਕ ਸਾਂਝਾ ਮੰਗ ਪੱਤਰ ਬਣਾਇਆ। ਸਾਂਝਾ ਮੰਗ ਪੱਤਰ ਬਣਾ ਕੇ ਤੇ ਨਾਲ ਹੀ ਜਿਹੜੇ ਪੱਚੀ ਤੋਂ ਅਠਾਈ ਜ਼ਿਲ੍ਹਿਆਂ ਤੇ ਵੱਡੀਆਂ ਰੈਲੀਆਂ ਕਰਕੇ, ਮੀਟਿੰਗਾਂ ਕਰਕੇ ਸਿਵਲ ਸਰਜਨਾਂ ਰਾਹੀਂ ਸਿਹਤ ਮੰਤਰੀ ਨੂੰ ਜਿਹੜੇ ਉਹ ਮੰਗ ਪੱਤਰ ਦੇਣੇ ਸੀ। ਅੱਜ ਰਿਟਾਇਰ ਬੰਦਾ ਹੁੰਦਾ ਰੈਗੂਲਰ ਤੇ ਵਿਆਹ ਵਰਗਾ ਮਾਹੌਲ ਹੁੰਦਾ, ਪੈਲਸਾਂ 'ਚ ਪਾਰਟੀਆਂ ਹੁੰਦੀਆਂ। ਤੇ ਜੇ ਆਪਾਂ ਪਿਛਲੇ ਸੱਤਰ ਅੱਸੀ ਸੱਤਰਵੇਂ ਦਹਾਕੇ ਦੀ ਗੱਲ ਕਰੀਏ, ਜਦੋਂ ਕੋਈ ਬੰਦਾ ਰਿਟਾਇਰ ਹੁੰਦਾ ਸੀ, ਚੌਵੀ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ ਜਿਹੜਾ ਪੇ ਕਮਿਸ਼ਨ ਸੈਂਟਰ ਸਕੇਲ ਤੋਂ ਉੱਤੇ ਹੈ ਜੀ, ਉਹਨੂੰ ਪੰਜਾਬ ਸਕੇਲ, ਇਹ ਸਾਡੀ ਬੇਨਤੀ ਹੈ ਵੀ ਇਹ ਮਤਲਬ ਅੱਜ ਹੀ ਮਤਲਬ
ਹੁਣੇ ਹੀ ਕਰਨਾ, ਅੱਜ ਨਹੀਂ, ਹੁਣੇ ਹੀ ਕਰਨਾ।
ਠੀਕ ਹੈ। ਇੱਕ ਡਾਕਟਰ ਸਾਹਿਬ, ਜਿਹੜੀ ਮੋਗੇ ਦੀ ਪ੍ਰੋਬਲਮ ਸੀ, ਸਾਡੇ ਜਿਹੜੇ ਆਊਟਸੋਰਸਿੰਗ ਤੇ ਕੰਮ ਕਰਦੇ ਮੁਲਾਜ਼ਮ ਆ, ਉਹਨਾਂ ਨੂੰ ਪਿਛਲੇ ਅੱਠ ਮਹੀਨਿਆਂ ਤੋਂ ਤਨਖਾਹ ਨਹੀਂ ਮਿਲੀ। ਉਹ ਉਹਨਾਂ ਨੂੰ ਸੱਤ ਸੱਤ ਅੱਠ ਅੱਠ ਹਜ਼ਾਰ ਤਨਖਾਹ ਜੀ, ਤੇ ਉਹ ਵੀ ਸਮੇਂ ਸਿਰ ਨਹੀਂ ਮਿਲਦੀ, ਤੇ ਘਰ ਦਾ ਗੁਜ਼ਾਰਾ ਕਰਨਾ ਜਿਹੜਾ ਬੜਾ ਮੁਸ਼ਕਲ ਆ। ਉਹ ਪਲੀਜ਼ ਤੁਸੀਂ ਮਤਲਬ
ਉਹ ਕਿੰਨੇ ਜਾਣੇ?
ਕਿੰਨੇ ਜਾਣੇ?
ਕਿੰਨੇ? ਤੇਤੀ, ਪੈਂਤੀ ਹੈ।
ਕੋਈ ਨਹੀਂ, ਉਹ ਐਸਐਮਓ ਸਾਹਿਬ ਨੇ ਕਰਨਾ।
ਜੀ ਜੀ ਜੀ।
ਮੈਂ ਕਹਿ ਦਿੰਦਾ।
ਤੁਸੀਂ ਦੇਖ ਰਹੇ ਹੋ GDB News ਤੇ ਮੈਂ ਤੁਹਾਡਾ ਆਪਣਾ ਮਹਿੰਦਰਪਾਲ ਲੂੰਬਾ। ਅੱਜ ਅਸੀਂ ਪਹੁੰਚੇ ਹਾਂ ਸਿਵਲ ਸਰਜਨ ਦਫ਼ਤਰ ਮੋਗਾ, ਜਿੱਥੇ ਪੈਰਾਮੈਡੀਕਲ ਸਟਾਫ ਵੱਲੋਂ ਇੱਕ ਧਰਨਾ ਲਗਾਇਆ ਜਾ ਰਿਹਾ ਹੈ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਹ ਰੋਸ ਕਿੱਥੋਂ ਪੈਦਾ ਹੋਇਆ ਹੈ? ਇੱਕ ਤਾਂ ਇਹਨਾਂ ਦੀਆਂ ਮੰਗਾਂ ਜਿਹੜੀਆਂ ਚਿਰਾਂ ਤੋਂ ਲਟਕਦੀਆਂ ਪਈਆਂ, ਉਹਦੇ ਵੱਲ ਸਰਕਾਰ ਨੇ ਕੋਈ ਧਿਆਨ ਨਹੀਂ ਦਿੱਤਾ, ਤੇ ਦੂਸਰਾ ਪਿਛਲੇ ਦਿਨੀ ਸਿਹਤ ਮੰਤਰੀ ਵੱਲੋਂ ਇੱਕ ਬਿਆਨ ਦਿੱਤਾ ਗਿਆ ਹੈ, ਜਿਹਦੇ ਵਿੱਚ ਸਿਹਤ ਸੇਵਾਵਾਂ ਦਾ ਪ੍ਰਾਈਵੇਟਾਈਜੇਸ਼ਨ ਦੀ ਗੱਲ ਕੀਤੀ ਗਈ ਹੈ। ਸੋ ਸਿਹਤ ਤੇ ਸਿੱਖਿਆ ਇਸ ਸਰਕਾਰ ਦੇ ਦੋ ਮੁੱਖ ਏਜੰਡੇ ਸੀ। ਇਹਨਾਂ ਏਜੰਡਿਆਂ ਨੂੰ ਲੈ ਕੇ ਇਹ ਸਰਕਾਰ ਸੱਤਾ ਦੇ ਵਿੱਚ ਆਈ ਸੀ ਕਿ ਸਿੱਖਿਆ ਜਿਹੜਾ ਉਹ ਉੱਚ ਦਰਜੇ ਦੀ ਮੁਹੱਈਆ ਕਰਵਾਈ ਜਾਏਗੀ ਤੇ ਮਿਆਰੀ ਸਿਹਤ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ। ਸੋ ਇਹਦੇ ਸੰਬੰਧ ਵਿੱਚ ਅੱਜ ਤਾਲਮੇਲ ਕਮੇਟੀ ਪੈਰਾਮੈਡੀਕਲ ਅਤੇ ਸਿਹਤ ਕਰਮ- ਕਰਮਚਾਰੀ ਪੰਜਾਬ ਵੱਲੋਂ ਸਿਵਲ ਸਰਜਨ ਦਫ਼ਤਰ ਮੋਗਾ ਵਿਖੇ ਧਰਨਾ ਦਿੱਤਾ ਗਿਆ ਹੈ ਤੇ ਸਾਡੇ ਨਾਲ ਜੁੜੇ ਹੋਏ ਨੇ ਤਾਲਮੇਲ ਕਮੇਟੀ ਪੈਰਾਮੈਡੀਕਲ ਅਤੇ ਸਿਹਤ ਕਰਮਚਾਰੀ ਪੰਜਾਬ ਦੇ ਚੇਅਰਮੈਨ ਕੁਲਬੀਰ ਸਿੰਘ ਢਿੱਲੋਂ ਜੀ। ਸੋ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਜਾ ਰਿਹਾ ਹੈ ਤੇ ਅੱਗੇ ਇਹਨਾਂ ਦਾ ਕੀ ਪ੍ਰੋਗਰਾਮ ਹੈ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਕੀ ਇਹ ਮੁੱਦਾ ਹੈਗਾ, ਕਿਸ ਗੱਲ ਨੂੰ ਲੈ ਕੇ ਧਰਨਾ ਲਾਇਆ ਜਾ ਰਿਹਾ?
ਧਰਨਾ ਸਾਡੀਆਂ ਪਿਛਲੇ ਲੰਮੇ ਸਮੇਂ ਤੋਂ ਜਿਹੜੀਆਂ ਤਾਲਮੇਲ ਕਮੇਟੀ ਪੈਰਾਮੈਡੀਕਲ ਤੇ ਸਿਹਤ ਕਰਮਚਾਰੀ ਪੰਜਾਬ ਦੇ ਮੁਲਾਜ਼ਮਾਂ ਦੀਆਂ ਜਿਹੜੀਆਂ ਲਟਕਦੀਆਂ ਮੰਗਾਂ, ਉਹਨਾਂ ਨੂੰ ਮਨਵਾਉਣ ਦੇ ਲਈ ਜਿਹੜਾ ਉਹ ਅਸੀਂ ਪ੍ਰੋਟੈਸਟ ਜਿਹੜਾ ਉਹ ਅੱਜ ਜ਼ਿਲ੍ਹਿਆਂ ਲੈਵਲ ਤੇ ਜਿਹੜਾ ਕਰ ਰਹੇ ਹਾਂ, ਕਿਉਂਕਿ ਪਿਛਲੀ ਨੌਂ ਤਰੀਕ ਨੂੰ ਅਸੀਂ ਜਿਹੜੀ ਸਟੇਟ ਲੈਵਲ ਦੀ ਮੀਟਿੰਗ ਕਰਕੇ ਜਿਹੜੀਆਂ ਪੰਜਾਬ ਦੇ ਵਿੱਚ ਦੋ ਜਥੇਬੰਦੀਆਂ ਚੱਲਦੀਆਂ ਸੀ, ਉਹ ਉਹਨਾਂ ਦਾ ਜਿਹੜਾ ਬੈਨਰ ਜਿਹੜਾ ਉਹ ਇੱਕ ਸੀ, ਪਰ ਰਾਹ ਵੱਖੋ ਵੱਖਰੇ ਸੀ। ਅਸੀਂ ਜਿਹੜਾ ਨੌਂ ਤਰੀਕ ਨੂੰ ਮੀਟਿੰਗ ਕਰਕੇ ਜਿਹੜਾ ਉਹ ਇੱਕ ਇਕੱਠੇ ਹੋ ਕੇ ਜਿਹੜਾ ਚੱਲਣ ਦਾ ਜਿਹੜਾ ਉਹ ਪ੍ਰਣ ਕੀਤਾ, ਤਾਂ ਜੋ ਜਿਹੜੀਆਂ ਪੈਰਾਮੈਡੀਕਲ ਕਾਮਿਆਂ ਦੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਜਿਹੜਾ ਮਨਵਾਇਆ ਜਾ ਸਕੇ। ਅੱਜ ਸਭ ਤੋਂ ਵੱਡਾ ਬਰਨਿੰਗ ਇਸ਼ੂ ਹੈ ਜਿਹੜਾ ਸਿਹਤ ਮੰਤਰੀ ਵੱਲੋਂ ਪਿਛਲੇ ਦਿਨੀ ਦਿੱਤਾ ਬਿਆਨ ਕਿ ਸਿਹਤ ਸੇਵਾਵਾਂ ਨੂੰ ਜਿਹੜੇ ਸਰਕਾਰੀ ਹਸਪਤਾਲ ਆ ਉਹਨੂੰ ਨਿੱਜੀ ਹੱਥਾਂ 'ਚ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਜਾਊਗਾ, ਤਾਂ ਜੋ ਉਹ ਲੋਕਾਂ ਨੂੰ ਵਧੀਆ ਤੇ ਮਿਆਰੀਆਂ ਸਿਹਤ ਸਹੂਲਤਾਂ ਦੇ ਸਕਣ। ਅਸੀਂ ਜਦੋਂ ਪਿਛਲੇ ਸਮੇਂ ਦੇ ਦੌਰਾਨ ਕ੍ਰਿਸ਼ਨਾ ਲੈਬੋਰਟਰੀਆਂ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਦੀ ਗੱਲ ਕੀਤੀ ਸੀ, ਉਦੋਂ ਵੀ ਵਿਰੋਧ ਕੀਤਾ ਸੀ। ਉਦੋਂ ਵੀ ਸਰਕਾਰ ਜਿਹੜੀ ਨਵੀਂ ਨਵੀਂ ਹੋਂਦ 'ਚ ਆਈ ਸੀ, ਪਿਛਲੀ ਕਾਂਗਰਸ ਦੀ ਸਰਕਾਰ ਵੇਲੇ ਵੀ ਅਸੀਂ ਵਿਰੋਧ ਕੀਤਾ ਸੀ। ਉਦੋਂ ਇਹਨਾਂ ਨੇ ਗੱਲ ਕੀਤੀ ਸੀ ਕਿ ਇਹਨਾਂ ਲੈਬੋਰਟਰੀਆਂ ਦੇ ਵਿੱਚ ਸਸਤੇ ਰੇਟਾਂ ਦੇ ਟੈਸਟ ਹੋਇਆ ਕਰਨਗੇ। ਅਸੀਂ ਵਿਰੋਧ ਇਸ ਕਰਕੇ ਕੀਤਾ ਸੀ, ਇਹ ਜਦੋਂ ਫ੍ਰੀ ਤੋਂ ਜਿਹੜੇ ਸਸਤੇ ਰੇਟਾਂ ਤੇ ਲੈ ਕੇ ਆਏ, ਸਸਤੇ ਕਿਵੇਂ ਹੋਏ, ਇਹ ਤਾਂ ਮਹਿੰਗੇ ਹੋਏ। ਇਸੇ ਕਾਰਨ ਜਿਹੜਾ ਸਰਕਾਰੀ ਹਸਪਤਾਲਾਂ ਨੂੰ ਨਿੱਜੀ ਹੱਥਾਂ 'ਚ ਦੇਣਾ, ਉਹ ਮਿਆਰੀ ਸਹੂਲਤਾਂ ਦੇਣਾ ਮਤਲਬ ਨਹੀਂ ਸਰਕਾਰ ਦਾ। ਸਰਕਾਰ ਆਪਦੇ ਵਾਅਦੇ ਤੋਂ ਜਿਹੜਾ ਉਹ ਭੱਜ ਰਹੀ ਆ, ਮੁਨਕਰ ਹੋ ਰਹੀ ਆ। ਉਹਦਾ ਸਿਰਫ ਤੇ ਸਿਰਫ ਇੱਕ ਏਜੰਡਾ ਹੈ ਕਿ ਮੁਲਾਜ਼ਮਾਂ ਦੀ ਚੌਤਰਫਾ ਲੁੱਟ ਦਾ ਰਾਹ ਜਿਹੜਾ ਉਹ ਕਾਰਪੋਰੇਟ ਘਰਾਣਿਆਂ ਦੇ ਜਿਹੜਾ ਉਹ ਹਵਾਲੇ ਕਰਨਾ। ਸੋ ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ। ਅਸੀਂ ਨਾਲ ਹੀ ਜਿਹੜੀ ਮੰਗ ਕਰਦੇ ਹਾਂ ਕਿ ਸਮੂਹ ਪੈਰਾਮੈਡੀਕਲ ਕਾਮਿਆਂ ਨੂੰ ਡਾਕਟਰ ਪੈਟਰਨ ਤੇ ਜਿਹੜਾ ਐਮ ਏ ਸੀ ਪੀ ਸਕੀਮ ਦਾ ਜਿਹੜਾ ਲਾਭ ਸਾਰੇ ਮੁਲਾਜ਼ਮਾਂ ਨੂੰ ਦਿੱਤਾ ਜਾਵੇ। ਜਿਵੇਂ ਡਾਕਟਰ ਨੂੰ ਪੰਜ, ਦਸ, ਪੰਦਰਾਂ ਪ੍ਰਮੋਸ਼ਨ ਏ ਸੀ ਪੀ 'ਚ ਪਹਿਲਾਂ ਚੱਲਦੀ ਸੀ, ਹੁਣ ਐਮ ਏ ਸੀ ਪੀ ਦਾ ਉਹ ਲਾਭ ਆ ਉਹ ਸਮੂਹ ਪੈਰਾਮੈਡੀਕਲ ਕਾਮਿਆਂ ਨੂੰ ਦਿੱਤਾ ਜਾਵੇ। ਤੇ ਨਾਲ ਹੀ ਅਸੀਂ ਮੰਗ ਕਰਦੇ ਹਾਂ, ਪੰਜ ਜਨਵਰੀ ਦਾ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਹੈ, ਜਿਹੜੇ ਵੀਹ ਸੌ ਵੀਹ ਤੋਂ ਵੱਧ ਭਰਤੀ ਹੋਏ ਮੁਲਾਜ਼ਮਾਂ ਤੇ ਜਿਹੜੇ ਉਹ ਪੰਜਾਬ ਸਕੇਲ ਉਹ ਲਾਗੂ ਕੀਤੇ ਜਾਣ। ਸੁਪਰੀਮ ਕੋਰਟ ਨੇ ਜਿਹੜੀਆਂ ਪੰਜਾਬ ਸਰਕਾਰ ਦੇ ਅਗੇਂਸਟ ਜਾ ਕੇ ਪੰਜਾਬ ਸਰਕਾਰ ਨੂੰ ਝਾੜ ਪਾਈ ਹੈ, ਕਿਉਂਕਿ ਇਹਨਾਂ ਨੇ ਉਹਦੇ 'ਚ ਕਮਿਟਮੈਂਟ ਕੀਤੀ ਸੀ ਪੰਜਾਬ ਸਰਕਾਰ ਨੇ ਕਿ ਅਸੀਂ ਰੂਲਾਂ 'ਚ ਅਮੈਂਡਮੈਂਟ ਕਰਕੇ ਜਿਹੜੀ ਇਹ ਕਰਾਂਗੇ। ਸਾਡੀ ਪੁਰਜੋਰ ਜਿਹੜੀ ਮੰਗ ਹੈ, ਜਿੰਨੀਆਂ ਵੀ ਭਰਤੀਆਂ ਹੋ ਰਹੀਆਂ ਉਹ ਤੇ ਜਿਹੜਾ ਪੰਜਾਬ ਸਕੇਲ ਆ ਜਿਹੜਾ ਲਾਗੂ ਕੀਤੀ ਜਾਵੇ। ਪੈਰਾਮੈਡੀਕਲ ਕਾਮਿਆਂ ਦੇ ਮੁਲਾਜ਼ਮਾਂ ਦੇ ਜਿਹੜੇ ਕੱਟੇ ਭੱਤੇ ਆ, ਚਾਹੇ ਉਹ ਐਫ ਟੀ ਏ ਆ, ਬੋਰਡਿੰਗ ਐਂਡ ਯੂਨੀਫਾਰਮ ਅਲਾਊਂਸ ਆ, ਰੈਂਟ ਫ੍ਰੀ ਅਕਮੋਡੇਸ਼ਨ ਹੈ, ਉਹ ਤੁਰੰਤ ਆ ਜਿਹੜੇ ਉਹ ਬਹਾਲ ਕੀਤੇ ਜਾਣ। ਇਹ ਸਾਡੇ ਮੰਗਾਂ ਨੂੰ ਲੈ ਕੇ ਜਿਹੜਾ ਗਿਆਰਾਂ ਪੱਤਰੀ ਮੰਗ ਪੱਤਰ ਆ ਅੱਜ ਸਿਹਤ ਮੰਤਰੀ ਨੂੰ ਭੇਜ ਭੇਜੇ ਰਹੇ ਆ ਸਿਵਲ ਸਰਜਨ ਰਾਹੀਂ ਪੂਰੇ ਪੰਜਾਬ ਦੇ ਵਿੱਚ, ਤੇ ਅਸੀਂ ਤੇਰਾਂ ਤਰੀਕ ਨੂੰ ਸਿਹਤ ਮੰਤਰੀ ਨੂੰ ਇਹ ਮੰਗ ਪੱਤਰ ਜਿਹੜਾ ਪਹਿਲਾਂ ਵੀ ਭਿਜਵਾ ਦਿੱਤਾ। ਜੇ ਸਾਨੂੰ ਜਿਹੜਾ ਦੋ ਤਰੀਕ ਤੱਕ ਜਿਹੜਾ ਸਮਾਂ ਮੀਟਿੰਗ ਸਮਾਂ ਦੇ ਕੇ ਸਾਡੇ ਮੰਗਾਂ ਮਸਲੇ ਹੱਲ ਨਾ ਕੀਤੇ ਤਾਂ ਸਤਾਰਾਂ ਤਰੀਕ ਨੂੰ ਜਿਹੜਾ ਚੰਡੀਗੜ੍ਹ ਜਿਹੜੀਆਂ ਤਾਲਮੇਲ ਕਮੇਟੀ ਪੈਰਾਮੈਡੀਕਲ ਸਿਹਤ ਕਰਮਚਾਰੀ ਪੰਜਾਬ ਵੱਲੋਂ ਡਾਇਰੈਕਟਰ ਦਫ਼ਤਰ ਧਰਨਾ ਮਾਰ ਕੇ ਜਿਹੜਾ ਸਿਹਤ ਮੰਤਰੀ ਦੀ ਕੋਠੀ ਵੱਲ ਨੂੰ ਮਾਰਚ ਕੀਤਾ ਜਾਊਗਾ। ਹਜ਼ਾਰਾਂ ਦੀ ਗਿਣਤੀ 'ਚ ਪੈਰਾਮੈਡੀਕਲ ਕਾਮੇ ਸਤਾਰਾਂ ਨੂੰ ਚੰਡੀਗੜ੍ਹ ਵਹੀਰਾਂ ਘੱਤਣ ਲਈ ਮਜਬੂਰ ਹੋਣਗੇ।
ਪ੍ਰਧਾਨ ਜੀ, ਜਿਹੜੀ ਪੈਰਾਮੈਡੀਕਲ ਜਥੇਬੰਦੀ ਹੈ ਕਿ ਜੁਝਾਰੂ ਜਥੇਬੰਦੀ ਗਿਣੀ ਜਾਂਦੀ ਹੈ, ਪਰ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਤੁਸੀਂ ਉਹ ਓਨੇ ਐਕਟਿਵ ਨਹੀਂ ਦਿਖੇ ਜਿੰਨੇ ਕਿ ਆਮ ਤੌਰ ਤੇ ਅੱਗੇ ਦਿਖਦੇ ਸੀ।
ਕੀ ਕਾਰਨ ਸੀ? ਕੀ ਤੁਹਾਨੂੰ ਇਹ ਲੱਗਦਾ ਸੀਗਾ ਕਿ ਇਹ ਸਰਕਾਰ ਹੈ ਜਿਹੜੀ ਆਪਣੇ ਆਪ ਹੀ ਸਾਡਾ ਸਾਰਾ ਕੁਝ ਮੰਨ ਲੇਗੀ, ਕਿ ਕੀ ਕੋਈ ਹੋਰ ਕਾਰਨ ਸੀ?
ਕਿਉਂਕਿ ਇੱਕ ਤਾਂ ਤਾਲਮੇਲ ਕਮੇਟੀ ਪੈਰਾਮੈਡੀਕਲ ਦੇ ਸਿਹਤ ਕਰਮਚਾਰੀ ਪੰਜਾਬ ਦੀ ਜਿਹੜੀ ਆ ਉਹ ਖੜੋਤ ਆਈ ਸੀ, ਕਿਉਂਕਿ ਜਿਹੜੀ ਪੁਰਾਣੀ ਲੀਡਰਸ਼ਿਪ ਮੈਕਸੀਮਮ ਆ ਜਿਹੜੀ ਉਹ ਰਿਟਾਇਰ ਹੋ ਗਈ ਸੀ। ਦੂਜਾ ਸਰਕਾਰ ਨੂੰ ਕਿਉਂਕਿ ਲੋਕਾਂ ਨੇ, ਮੁਲਾਜ਼ਮਾਂ ਨੇ ਜਿਹੜਾ ਬਦਲਾਅ ਲਿਆਂਦਾ ਸੀਗਾ, ਲੋਕਾਂ ਨੂੰ ਇਹ ਆਸ ਸੀ ਮਸਲੇ ਜਿਹੜੇ ਆ ਸਰਕਾਰ ਨੂੰ ਸਮਾਂ ਦੇਣਾ ਚਾਹੀਦਾ, ਭਈ ਸਮਾਂ ਦੇ ਕੇ ਸਰਕਾਰ ਆਪ ਹੀ ਮਸਲੇ ਮੰਗਾਂ ਜਿਹੜੇ ਹੱਲ ਕਰ ਦੂਗੀ। ਪਰ ਅੱਜ ਲਗਭਗ ਤਿੰਨ ਸਾਲ ਬੀਤ ਜਾਣ ਤੇ ਵੀ ਸਰਕਾਰ ਟਸ ਤੋਂ ਮਸ ਨਹੀਂ ਹੋਈ। ਉੱਤੋਂ ਦੀ ਜਿਹੜੇ ਮੁਲਾਜ਼ਮਾਂ ਦੇ ਜਜ਼ੀਆ ਟੈਕਸ ਵਗੈਰਾ ਲੱਗੇ ਆ, ਉਹਨਾਂ ਨੂੰ ਨਹੀਂ ਜਿਹੜਾ ਇਹਨਾਂ ਨੇ ਬਹਾਲ ਕੀਤਾ। ਇਸ ਕਰਕੇ ਜਥੇਬੰਦੀ 'ਚ ਨਵੀਂ ਰੂਹ ਫੂਕਣ ਦੇ ਲਈ ਜਥੇਬੰਦੀ ਨੂੰ ਅਸੀਂ ਦੋਵਾਂ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਮੁਲਾਜ਼ਮਾਂ ਦੇ ਮਸਲੇ ਹੱਲ ਕਰਾਉਣ ਲਈ ਜਿਹੜਾ ਉਹ ਹੰਬਲਾ ਮਾਰਿਆ। ਤੇ ਸਾਨੂੰ ਉਮੀਦ ਹੈ ਕਿ ਸਤਾਰਾਂ ਤੋਂ ਜੇ ਮਸਲੇ ਹੱਲ ਨਾ ਹੋਏ ਤਾਂ ਸਤਾਰਾਂ ਨੂੰ ਪੰਜਾਬ ਦਾ ਇੱਕ ਇੱਕ ਮੁਲਾਜ਼ਮ ਚੰਡੀਗੜ੍ਹ ਵੀ ਵਹੀਰਾਂ ਕੱਤੂਗਾ ਤੇ ਸਰਕਾਰ ਦੇ ਜਿਹੜਾ ਨੱਕ 'ਚ ਦਮ ਲਿਆ ਕੇ ਜਿਹੜਾ ਉਹ ਆਪਣੇ ਮੰਗਾਂ ਮਨਵਾਊਗਾ।
ਇਹ ਸਨ ਕੁਲਬੀਰ ਸਿੰਘ ਢਿੱਲੋਂ, ਚੇਅਰਮੈਨ ਤਾਲਮੇਲ ਕਮੇਟੀ ਪੈਰਾਮੈਡੀਕਲ ਅਤੇ ਸਿਹਤ ਕਰਮਚਾਰੀ ਪੰਜਾਬ, ਜਿਨ੍ਹਾਂ ਨੇ ਇਹ ਗੱਲ ਕੀਤੀ ਹੈ ਕਿ ਅਸੀਂ ਏਕੇ ਦੇ ਰਾਹੀਂ ਹੁਣ ਆਪਣਾ ਦਬਾਅ ਜਿਹੜਾ ਸਰਕਾਰ ਤੇ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਸਰਕਾਰ ਜਿਹੜੀ ਕਿ ਸਿਹਤ ਸਹੂਲਤਾਂ ਨੂੰ ਦੇ ਮਿਆਰੀ ਸਿਹਤ ਸਹੂਲਤਾਂ ਦੇਣ ਦੇ ਵਾਅਦੇ ਦੇ ਨਾਲ ਸੱਤਾ ਦੇ ਵਿੱਚ ਆਈ ਸੀ, ਔਰ ਸਿਹਤ ਸਹੂਲਤਾਂ ਦਾ ਜਿਹੜਾ ਹਾਲ ਹੈ ਜਿਹੜਾ ਉਹ ਆਏ ਦਿਨ ਅਖਬਾਰਾਂ ਦੀਆਂ ਸੁਰਖੀਆਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈ। ਸਾਡੇ ਨਾਲ ਸਟੇਟ ਵਿੱਤ ਸਕੱਤਰ ਭੈਣ ਮਨਵਿੰਦਰ ਕਟਾਰੀਆ ਜੀ ਵੀ ਜੁੜੇ ਹੋਏ ਆ, ਆਪਾਂ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ।
ਹੋਰ ਫਿਰ ਇਹਨੂੰ ਲੈ ਕੇ ਜਾਣਾ ਠੀਕ ਆ।
ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਅੱਜ ਤੁਸੀਂ ਸਿਵਲ ਸਰਜਨ ਦਫ਼ਤਰ ਮੂਹਰੇ ਧਰਨਾ ਲਾਇਆ, ਕੀ ਮਕਸਦ ਸੀ ਤੇ ਕੀ ਮੰਗ ਕਰਦੇ ਹੋ ਸਰਕਾਰ ਤੋਂ ਤੁਸੀਂ?
ਇਹ ਸਾਡੀਆਂ ਜਿਹੜੀਆਂ ਪਿਛਲੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਮੰਗਾਂ ਪੈਰਾਮੈਡੀਕਲ ਦੀਆਂ, ਜਿਵੇਂ ਕਿ ਪਿਛਲੇ ਸਮੇਂ ਸਾਡੇ ਜਿਹੜੇ ਭੱਤੇ ਕੱਟ ਦਿੱਤੇ ਗਏ ਆ, ਵਰਦੀ ਭੱਤਾ, ਐਫ ਟੀ ਏ ਹੈ, ਬਾਰਡਰ ਏਰੀਆ ਅਲਾਊਂਸ ਹੈ, ਯੂਨੀਫਾਰਮ ਅਲਾਊਂਸ ਹੈ, ਰੈਂਟ ਫਰੀ ਅਕਮੋਡੇਸ਼ਨ ਹੈ, ਇਹਨਾਂ ਸਾਰਿਆਂ ਨੂੰ ਲੈ ਕੇ ਜਿਹੜਾ ਸਾਡਾ ਅਸੀਂ ਅੱਜ ਇਹ ਰੋਟ ਰੋਸ ਪ੍ਰੋਟੈਸਟ ਕੀਤਾ, ਜਿਹਦੇ ਵਿੱਚ ਅਸੀਂ ਸਿਵਲ ਸਰਜਨ ਰਾਹੀਂ ਜਿਹੜਾ ਮੰਗ ਪੱਤਰ ਹੈ ਹੈਲਥ ਮਿਨਿਸਟਰ ਨੂੰ ਭੇਜਿਆ ਹੈਗਾ। ਉਹਦੇ ਵਿੱਚ ਸਤਾਰਾਂ ਤੇ ਜੇਕਰ ਸਾਡੀਆਂ ਮੰਗਾਂ ਨਹੀਂ ਉਦੋਂ ਤੱਕ ਮੰਨੀਆਂ ਜਾਂਦੀਆਂ, ਸਾਨੂੰ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਜਾਂਦਾ, ਜਿਵੇਂ ਸਾਡੇ ਪ੍ਰਧਾਨ ਜੀ ਨੇ ਦੱਸਿਆ ਵੀ ਸਤਾਰਾਂ ਤਰੀਕ ਨੂੰ ਜਿਹੜਾ ਸਤਾਰਾਂ ਅਪ੍ਰੈਲ ਨੂੰ ਚੰਡੀਗੜ੍ਹ ਲਾ ਮਿਸਾਲ ਰੈਲੀ ਕਰਕੇ ਧਰਨਾ ਕੀਤਾ ਜਾਊਗਾ, ਉਹਦੇ ਲਈ ਸਾਡਾ ਇੱਕ ਇੱਕ ਮੈਂਬਰ ਰੈਡੀ ਹੈ। ਅਸੀਂ ਹੁੰਮ ਹੁਮਾ ਕੇ ਪੂਰੇ ਜ਼ੋਰ ਸ਼ੋਰ ਦੇ ਨਾਲ ਚੰਡੀਗੜ੍ਹ ਪਹੁੰਚਣ ਲਈ ਤਿਆਰ ਬੈਠੇ ਹਾਂ, ਜੇ ਸਾਨੂੰ ਨਹੀਂ ਉਦੋਂ ਤੱਕ ਸਮਾਂ ਮੀਟਿੰਗ ਦਾ ਦਿੱਤਾ ਜਾਂਦਾ ਜਾਂ ਸਾਡੀਆਂ ਮੰਗਾਂ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ।
ਠੀਕ ਹੈ। ਸਾਡੇ ਨਾਲ ਤਾਲਮੇਲ ਕਮੇਟੀ ਪੈਰਾਮੈਡੀਕਲ ਅਤੇ ਸਿਹਤ ਕਰਮਚਾਰੀ ਜ਼ਿਲ੍ਹਾ ਮੋਗਾ ਦੇ ਜ਼ਿਲ੍ਹਾ ਕੋਆਰਡੀਨੇਟਰ ਸੁਰਿੰਦਰ ਲਾਡੀ ਜੀ ਵੀ ਜੁੜੇ ਹੋਏ ਆ, ਆਪਾਂ ਉਹਨਾਂ ਦੇ ਨਾਲ ਸਿਹਤ ਸੇਵਾਵਾਂ ਬਾਰੇ ਗੱਲ ਕਰਾਂਗੇ। ਹਾਂਜੀ ਲਾਡੀ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਾਡੀ ਜੀ, ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ ਸੱਤਾ ਦੇ ਵਿੱਚ ਆਉਣ ਸਾਰ ਕਿ ਪੰਜਾਬ ਦੇ ਵਿੱਚ ਸੋਲਾਂ ਹਜ਼ਾਰ ਜਿਹੜੇ ਆਮ ਆਦਮੀ ਕਲੀਨਿਕ ਬੁਲਾਏ ਬਣਾਏ ਜਾਣਗੇ। ਪਹਿਲੀ ਗੱਲ ਤਾਂ ਪਿਛਲੇ ਤਿੰਨ ਸਾਲਾਂ ਦੇ ਵਿੱਚ ਜੋ ਉਹਨਾਂ ਨੇ ਕਲੀਨਿਕ ਬਣਾਏ ਸੀ ਉਹਨਾਂ ਦੇ ਨਾਮ ਬਦਲਣੇ ਪਏ, ਇਹਨਾਂ ਨੂੰ ਆਰੋਗਿਆ ਕੇਂਦਰ ਰੱਖਣਾ ਪਿਆ ਉਹਨਾਂ ਦਾ ਨਾਮ। ਤੇ ਦੂਸਰੀ ਗੱਲ ਹੈ ਕਿ ਜਿਹੜਾ ਸੋਲਾਂ ਹਜ਼ਾਰ ਦਾ ਵਾਅਦਾ ਕੀਤਾ ਗਿਆ ਸੀ ਉਹਦੇ ਵਿੱਚੋਂ ਹਾਲੇ ਤੱਕ ਅੱਠ ਸੌ ਦੇ ਕਰੀਬ ਹੀ ਬਣਿਆ, ਤੇ ਮੌਜੂਦਾ ਬਜਟ ਦੇ ਵਿੱਚ ਉਹਨਾਂ ਨੇ ਕੋਈ ਫੰਡ ਵੀ ਨਹੀਂ ਰੱਖਿਆ ਹੋਰ ਕਲੀਨਿਕ ਬਣਾਉਣ ਦਾ। ਕਿਵੇਂ ਦੇਖਦੇ ਹੋ ਤੁਸੀਂ ਇਹ ਸਾਰੇ ਨੂੰ?
ਜਿਹੜੀ ਗੱਲ ਲੂੰਬਾ ਸਾਹਿਬ ਤੁਸੀਂ ਕਹਿੰਦੇ ਹੋ ਕਿ ਸਰਕਾਰ ਦੇ ਵਾਅਦੇ ਦੀ, ਤੇ ਸ਼ਾਇਦ ਤੁਸੀਂ ਇਹ ਗੱਲ ਬੜਾ ਮਜ਼ਾਕ ਦਾ ਪਾਤਰ ਬਣਾਇਆ ਹੈ ਸਰਕਾਰ ਨੇ ਕਿ ਸਰਕਾਰ ਨੇ ਇਕੱਲਾ ਇਹੀ ਵਾਅਦਾ ਹੀ ਨਹੀਂ, ਸਰਕਾਰ ਨੇ ਕਿੰਨੇ ਕੁ ਵਾਅਦੇ ਕੀਤੇ ਸੀ ਸਾਡੇ ਮੁਲਾਜ਼ਮਾਂ ਨਾਲ, ਸਾਡੇ ਜਿਹੜੇ ਮੁਲਾਜ਼ਮ ਜਥੇਬੰਦੀਆਂ ਨਾਲ ਅਸੀਂ ਖੁਦ ਸਰਕਾਰ ਨੂੰ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਵੀ ਉਤਸ਼ਾਹ ਦਿਖਾਇਆ ਸੀ ਕਿ ਅਸੀਂ ਚੇਂਜ ਲਿਆ ਰਹੇ ਹਾਂ, ਉਹ ਚੇਂਜ ਤਾਂ ਤੁਸੀਂ ਹੁਣ ਦੇਖ ਹੀ ਰਹੇ ਹੋ ਕਿ ਤੁਸੀਂ ਤਾਂ ਸੋਚ ਰਹੇ ਹੋ ਕਿ ਸੋਲਾਂ ਹਜ਼ਾਰ ਇਹ ਆਮ ਆਦਮੀ ਕਲੀਨਿਕ ਬਣਾ ਰਹੇ ਆ। ਇਹ ਤਾਂ ਜਿਹੜੇ ਡਿਸਟ੍ਰਿਕਟ, ਸਾਡੇ ਸਿਹਤ ਮੰਤਰੀ ਦਾ ਬਿਆਨ ਹੈ, ਤੇ ਜਿਹੜੇ ਸਾਡੇ ਡਿਸਟ੍ਰਿਕਟ ਹਸਪੀਟਲ ਆ ਉਹਨਾਂ ਨੂੰ ਵੀ ਪ੍ਰਾਈਵੇਟਾਈਜ਼ ਕਰ ਰਹੇ ਆ। ਰਹੀ ਗੱਲ ਜਿਹੜੀ ਇਹਨਾਂ ਨੇ ਅੱਜ ਤੋਂ ਦੋ ਸਾਲ ਪਹਿਲਾਂ ਭਗਵੰਤ ਮਾਨ ਜੀ ਨੇ, ਸਾਡੇ ਸੀਐਮ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਅਸੀਂ ਇਕੱਤੀ ਹਜ਼ਾਰ ਮੁਲਾਜ਼ਮ ਜਿਹੜੇ ਰੈਗੂਲਰ ਕਰਤੇ ਆ। ਤੁਸੀਂ ਸਾਬਕਾ ਮੁਲਾਜ਼ਮ ਰਹੇ ਹੋ, ਰਿਟਾਇਰ ਹੋਏ ਹੋ, ਤੁਸੀਂ ਹੈਰਾਨ ਹੈਰਾਨ ਹੋਵੋਗੇ ਕਿ ਰੈਗੂਲਰ ਇਹਨਾਂ ਕਿਤੇ ਦੇਖ ਹੀ ਨਹੀਂ ਰਿਹਾ ਕਿ ਕਿੱਥੇ ਰੈਗੂਲਰ ਹੋਏ, ਉਹਨਾਂ ਕੋਲ ਕੋਈ ਲਿਸਟ ਨਹੀਂ ਹੈ। ਔਰ ਜ਼ਿਲ੍ਹਾ ਪ੍ਰੀਸ਼ਦ ਵਾਲੇ ਹਰੇਕ ਬੰਦੇ ਹਰ ਮਹੀਨੇ ਹਰ ਸਾਡੇ ਕੋਲੋਂ ਸ- ਲਿਸਟਾਂ ਮੰਗ ਲਈਆਂ ਜਾਂਦੀਆਂ ਕਿ ਵੀ ਇਹਨਾਂ ਬੰਦਿਆਂ ਦੀਆਂ ਆਹ ਲਿਸਟਾਂ ਭੇਜੋ, ਇਹਨਾਂ ਦਾ ਕੀ ਸਟੇਟਸ ਹੈ। ਸਰਕਾਰ ਕੋਲੇ ਸਿੱਖਿਆ ਲਈ, ਦਿਸ਼ਾਹੀਨ ਸਰਕਾਰ ਹੋਣ ਕਰਕੇ ਸਰਕਾਰ ਕੋਲੇ ਸਿੱਖਿਆ ਲਈ ਤੇ ਸਿਹਤ ਲਈ ਕੋਈ ਬਜਟ ਨਹੀਂ ਹੈ। ਜੇ ਪਹਿਲਾਂ ਸਿਹਤ ਡਿਪਾਰਟਮੈਂਟ ਲਈ ਬਜਟ ਪ੍ਰੋਵਾਈਜ਼ਨ ਕੀਤੀ ਜਾਊਗੀ, ਫੇਰ ਹੀ ਆਦਮੀ ਆਮ ਆਦਮੀ ਕਲੀਨਿਕ ਕੀਤੇ ਜਾਣਗੇ। ਸਾਡੇ ਜਿਹੜੇ ਚੀਫ ਮਿਨਿਸਟਰ ਸਾਹਿਬ ਨੇ, ਉਹ ਇੱਕ ਬਹੁਤ ਵੱਡੇ, ਮਤਲਬ ਉਹਨਾਂ ਨੂੰ ਸ਼ੌਂਕ ਹੈ ਸਕਰੀਨ ਤੇ ਬੋਲਣ ਦਾ, ਸੋ ਸਵਾਏ ਬੋਲਣ ਤੋਂ ਇਲਾਵਾ ਮੈਂ ਸਮਝਦਾ ਕੁਛ ਨਹੀਂ ਕਰਦੇ। ਸਾਨੂੰ ਇਸੇ ਕਰਕੇ ਸਾਨੂੰ ਜਿਹੜਾ ਅੱਜ ਸੰਘਰਸ਼ ਦਾ ਰਾਹ ਜਿਹੜਾ ਉਹ ਉਲੀਕਣਾ ਪਿਆ। ਤੁਸੀਂ ਹੈਰਾਨ ਹੋਵੋਗੇ ਕਿ ਅਸੀਂ ਪਿਛਲੀ ਬਾਰਾਂ ਮਾਰਚ ਤੋਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੋਇਆ ਮੀਟਿੰਗ ਦਾ, ਤੇ ਜਿਹੜੀ ਸਰਕਾਰ ਦੇ ਮੰਤਰੀ ਸਾਨੂੰ ਇੱਕ ਮੀਟਿੰਗ ਦਾ ਸਮਾਂ ਨਹੀਂ ਦੇ ਰਹੇ, ਅਸੀਂ ਉਹਨਾਂ ਤੋਂ ਆਮ ਆਦਮੀ ਕਲੀਨਿਕਾਂ ਬਾਰੇ ਜਾਂ ਕਿਸੇ ਹੋਰ ਬਾਰੇ ਕੀ ਪੁੱਛ ਸਕਦੇ ਹਾਂ ਤੇ ਕੀ ਉਮੀਦ ਰੱਖ ਸਕਦੇ ਹਾਂ? ਇਹਦੇ ਬਾਰੇ ਤੁਸੀਂ ਆਪ ਹੀ ਸਿਆਣੇ ਹੋ ਕਿ ਸਾਨੂੰ ਸਰਕਾਰ ਤੋਂ ਕੋਈ ਉਮੀਦ ਨਹੀਂ ਹੈ। ਹੁਣ ਅਸੀਂ ਆਪਦੀ ਜਥੇਬੰਦੀ ਵੱਲੋਂ ਸਾਰੀ ਯੂਨੀਅਨ ਨੂੰ ਇਕੱਠਾ ਕਰਕੇ ਪੂਰੀ ਜਿੰਨੀ ਜੋਗੇ ਹੈਗੇ ਆ। ਸਾਰਿਆਂ ਤੋਂ ਵੱਡੀ ਗੱਲ ਜਿਹੜੀ ਹੈ ਕਿ ਸਰਕਾਰ ਨੇ ਮੁਲਾਜ਼ਮਾਂ ਦੇ ਵਿਰੁੱਧ ਪ੍ਰਚਾਰ ਕਰਕੇ ਮੁਲਾਜ਼ਮਾਂ ਨੂੰ ਇਹ ਦਰਸਾਇਆ ਗਿਆ ਕਿ ਮੁਲਾਜ਼ਮ ਬਹੁਤ ਸੌਖੇ ਆ, ਜਦੋਂ ਕਿ ਇੱਕ ਜਿਹੜੇ ਨਵੇਂ ਮੁਲਾਜ਼ਮ ਹੈ, ਜਿਹੜੇ ਜ਼ਿਲ੍ਹਾ ਪ੍ਰੀਸ਼ਦ ਵਾਲੇ ਆ ਜਾਂ ਕੋਈ ਹੋਰ ਆਊਟਸੋਰਸਿੰਗ ਵਾਲੇ ਆ, ਉਹ ਤੁਹਾਡੇ ਜਿਹੜੇ ਘੱਟ ਘਰੇ ਰੱਖੇ ਹੋਏ ਆ ਡੋਮੈਸਟਿਕ ਵਰਕਰ ਆ ਜਿਹੜੇ ਰੱਖੇ ਘਰੇ, ਉਹਨਾਂ ਤੋਂ ਵੀ ਘੱਟ ਤਨਖਾਹਾਂ ਲੈ ਰਹੇ ਆ। ਇਹ ਇਦੋਂ ਵੱਡਾ ਕੋਝਾ ਮਜ਼ਾਕ ਹੋ ਨਹੀਂ ਸਕਦਾ। ਸਰਕਾਰ ਜਿਹੜੀ ਆ ਅਦਾਲਤਾਂ ਦਾ ਜਿਹੜੇ ਫੈਸਲੇ ਆ ਉਹ ਵੀ ਮੰਨਣ ਤੋਂ ਇਨਕਾਰੀ ਹੈ। ਇਸੇ ਲਈ ਅੱਜ ਦਾ ਜਿਹੜਾ ਸੰਘਰਸ਼ ਆ ਉਲੀਕਿਆ ਵਾ, ਇਹ ਸੰਘਰਸ਼ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ, ਜਿੰਨੀ ਵੀ ਸਾਡੇ ਆਪਣੇ ਕੋਸ਼ਿਸ਼ ਹੋਊਗੀ ਇਸ ਨੂੰ ਪੂਰੀ ਤਰ੍ਹਾਂ ਸਿਰੇ ਚੜਾਵਾਂਗੇ।
GDB News ਵੱਲੋਂ ਕੈਮਰਾਮੈਨ ਹਰਭਜਨ ਮੋਨਾ ਦੇ ਨਾਲ ਮਹਿੰਦਰਪਾਲ ਲੂੰਬਾ।